ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਤੁਹਾਡਾ ਆਪਣੇ ਚੈਨਲ Jodh Gill Vlogs ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਲੈ ਚੱਲਦੇ ਹਾਂ White Rock Beach. White Rock British Columbia Canada ਦਾ ਇੱਕ ਸ਼ਹਿਰ ਹੈ ਤੇ ਮੈਟਰੋ ਵੈਨਕੂਵਰ ਖੇਤਰੀ ਜ਼ਿਲ੍ਹੇ ਦਾ ਇੱਕ ਮੈਂਬਰ ਨਗਰਪਾਲਿਕਾ ਹੈ। ਇਹ ਦੱਖਣ ਵਿੱਚ ਸੇਮੀਆਮੂ ਬੇ ਨਾਲ ਤੇ ਤਿੰਨ ਪਾਸਿਆਂ ਤੋਂ ਸਰੀ ਨਾਲ ਘਿਰਿਆ ਹੋਇਆ ਹੈ। ਹਾਂਜੀ, ਆਪਾਂ ਪਹੁੰਚ ਗਏ ਹਾਂ ਵਾਈਟ ਰੌਕ ਸ਼ਹਿਰ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ ਹਲਕਾ ਜਿਹਾ ਸਮੁੰਦਰ ਦਿਖਾਈ ਦੇ ਰਿਹਾ। ਇਸ ਟਾਈਮ ਆਕਸਫੋਰਡ ਸਟਰੀਟ ਤੇ ਜਾ ਰਹੇ ਹਾਂ। ਇੱਥੇ ਨਾਰਥ ਬਲਫ ਰੋਡ ਉਚਾਈ ਤੋਂ ਲੈ ਕੇ ਸਮੁੰਦਰ ਦੇ ਕਿਨਾਰੇ ਤੱਕ ਲੰਬਾਈ ਲਗਭਗ ਦੋ ਸੌ ਤੋਂ ਦੋ ਸੌ ਸੱਠ ਫੁੱਟ ਹੈ। ਵੀਡੀਓ 'ਚ ਬਾਹਲਾ ਪਤਾ ਨਹੀਂ ਲੱਗਦਾ, ਪਰ ਜੋ ਤੁਸੀਂ ਇਸ ਰੋਡ ਤੇ ਡਰਾਈਵ ਕਰੋਗੇ ਤਾਂ ਨਜ਼ਾਰੇ ਵੱਖਰੇ ਹੋਣਗੇ, ਕਿਉਂਕਿ ਰੋਡ ਪੰਤਾਲੀ ਡਿਗਰੀ ਦੇ ਕੋਣ ਵਾਂਗੂ ਥੱਲੇ ਨੂੰ ਜਾਂਦਾ ਹੈ ਤੇ ਸਾਰੀਆਂ ਪਾਰਕਾਂ ਫੁੱਲ ਹੋਣ ਕਰਕੇ ਆਪਾਂ ਬਈ ਕਾਰ ਕਸਮਿੱਤਰੋ ਦੇ ਘਰ ਅੱਗੇ ਪਰਗੀਚੋ ਕਰਤੀ ਤੇ ਪਏ ਚਾਲੇ ਬੀਚ ਵੱਲ ਨੂੰ। ਤੇ ਅੱਗੇ ਉੱਪਰੋਂ ਹੀ ਪਾਰਕਿੰਗ 'ਚੋਂ ਖੜ੍ਹ ਕੇ ਵਿਊ ਦੇਖਿਆ ਤਾਂ ਬਾ ਕਮਾਲ। ਇਹ ਨੇ ਕੁਦਰਤ ਦੇ ਰੰਗ। ਇਹ ਹੈ ਜੀ ਵਾਈਟ ਰੌਕ ਬੀਚ ਦੀ ਮੇਨ ਹੱਬ। ਲੋਕ ਜ਼ਿਆਦਾਤਰ ਇੱਥੇ ਹੀ ਆਉਂਦੇ ਨੇ। ਅੱਜ ਤਰੀਕ ਪੰਦਰਾਂ ਫਰਵਰੀ, ਦਿਨ ਐਤਵਾਰ, ਸਮਾਂ ਦੋ ਵੱਜ ਕੇ ਪੰਜਾਹ ਮਿੰਟ ਪੀ ਐਮ ਤੇ ਵੈਦਰ ਚੈੱਕ ਕਰੋ। ਸਾਰਾ ਕੈਨੇਡਾ ਬਰਫ਼ ਨਾਲ ਢਕਿਆ ਪਿਆ ਤੇ ਇੱਧਰ ਮੌਸਮ ਦੇਖੋ, ਆਨੰਦ ਹੀ ਆਨੰਦ। ਤੁਹਾਨੂੰ ਦਿਖਾਉਂਦੇ ਆ ਡੌਕ ਦੀ ਲੈਫਟ ਸਾਈਡ ਦਾ ਵਿਊ। ਇਹ ਜੋ ਤੁਸੀਂ ਚਿੱਟਾ ਪੱਥਰ ਦੇਖ ਰਹੇ ਹੋ, ਵਾਈਟ ਰੌਕ ਨਾਮ ਇਸ ਚਿੱਟੇ ਪੱਥਰ ਲਈ ਰੱਖਿਆ ਗਿਆ ਹੈ, ਜੋ ਹਜ਼ਾਰਾਂ ਸਾਲ ਪਹਿਲਾਂ ਸੇਮੀਆਮੂ ਖਾੜੀ ਦੇ ਕੰਢੇ ਛੱਡ ਦਿੱਤਾ ਗਿਆ ਸੀ। ਚਾਰ ਸੌ ਛਿਆਸੀ ਟਨ ਗ੍ਰੇਨਾਈਟ ਪੱਥਰ ਕੁਦਰਤੀ ਤੌਰ ਤੇ ਚਿੱਟਾ ਨਹੀਂ। ਇਤਿਹਾਸਕ ਤੌਰ ਤੇ ਇਹ ਪੱਥਰ ਅਕਸਰ ਸਮੁੰਦਰੀ ਪੰਛੀਆਂ ਦੇ ਮਲ ਮੂਤਰ ਦੀ ਭਿਆਨਕ ਮਾਤਰਾ ਨਾਲ ਢਕਿਆ ਹੁੰਦਾ ਸੀ, ਜਿਸ ਕਾਰਨ ਪੱਥਰ ਦੇ ਆਲੇ ਦੁਆਲੇ ਲੈਂਡਸਕੇਪ ਤੋਂ ਇੰਨਾ ਵੱਖਰਾ ਦਿਖਾਈ ਦਿੰਦਾ ਸੀ ਕਿ ਉੱਨੀਵੀਂ ਸਦੀ ਦੇ ਮਲਾਹਾਂ ਨੇ ਇਸ ਨੂੰ ਇੱਕ ਬੱਤੀ ਵਜੋਂ ਵਰਤਿਆ। ਹੁਣ ਇਸ ਨੂੰ ਸ਼ਹਿਰ ਦੇ ਪਾਰਕ ਵਿਭਾਗ ਦੁਆਰਾ ਚਿੱਟਾ ਰੱਖਿਆ ਜਾਂਦਾ ਹੈ। ਇਹ ਪੱਥਰ ਦੀ ਸੇਧ ਨਾਲ ਤੁਹਾਨੂੰ ਦਿਖਾਉਂਦੇ ਹਾਂ ਅਮਰੀਕਾ ਦੇ ਪਹਾੜ, ਜੋ ਬਰਫ਼ ਨਾਲ ਪੂਰੀ ਤਰ੍ਹਾਂ ਭਰੇ ਪਏ ਨੇ। ਇਹ ਹੈ ਜੀ ਮਾਊਂਟ ਬੇਕਰ, ਅਮਰੀਕਾ ਦੇ ਵਾਸ਼ਿੰਗਟਨ 'ਚ ਇੱਕ ਸਰਗਰਮ ਗਲੇਸ਼ੀਅਰ ਨਾਲ ਢਕਿਆ ਐਂਡੀਸੈਟਿਕ ਸਟ੍ਰੈਟੋਵੋਲਕੈਨੋ ਹੈ। ਇਸ ਦੀ ਉਚਾਈ ਦਸ ਹਜ਼ਾਰ ਸੱਤ ਸੌ ਇਕਿਆਸੀ ਫੁੱਟ ਹੈ।
ਇਹ ਹੈ ਜੀ ਵਾਈਟ ਰੌਕ ਪੀਅਰ, ਜੋ ਲਗਭਗ ਪੰਦਰਾਂ ਸੌ ਬਿਆਲੀ ਫੁੱਟ ਲੱਕੜ ਦਾ ਪੀਅਰ ਹੈ, ਜੋ ਕੈਨੇਡਾ ਦੇ ਸਭ ਤੋਂ ਲੰਬੇ ਪੀਅਰਾਂ 'ਚੋਂ ਇੱਕ ਹੈ। ਇਹ ਸੈਮੀਆਮੂ ਬੇ ਵਿੱਚ ਫੈਲਿਆ ਹੋਇਆ ਅਤੇ ਇਤਿਹਾਸਕ ਤੌਰ 'ਤੇ ਛੋਟੇ ਜਹਾਜ਼ਾਂ ਲਈ ਇੱਕ ਕਸਟਮ ਪੋਰਟ ਆਫ ਐਂਟਰੀ ਵਜੋਂ ਕੰਮ ਕਰਦਾ ਹੈ। ਆਜੋ ਤੁਹਾਨੂੰ ਸੈਰ ਕਰਵਾਈਏ ਇਸ ਡੌਕ ਦੀ, ਨਾਲ ਨਾਲ ਕਰਦੇ ਗੱਲਬਾਤ। ਪੰਦਰਾਂ ਸੌ ਬਿਆਲੀ ਫੁੱਟ ਵਾਈਟ ਰੌਕ ਪੀਅਰ, ਜੋ ਅਸਲ ਵਿੱਚ ਚੌਦਾਂ ਨਵੰਬਰ ਉੱਨੀ ਸੌ ਚੌਦਾਂ ਨੂੰ ਖੋਲ੍ਹਿਆ ਗਿਆ ਸੀ। ਇਹ ਪੀਅਰ ਸੈਰ ਕਰਨ ਲਈ, ਪੰਛੀ ਦੇਖਣ ਤੇ ਸੁੰਦਰ ਦ੍ਰਿਸ਼ਾਂ ਦਾ ਆਨੰਦ ਲੈਣ ਲਈ ਪ੍ਰਸਿੱਧ ਹੈ, ਜਿਸ ਨੂੰ ਦੋ ਹਜ਼ਾਰ ਅਠਾਰਾਂ ਦੇ ਸਰਦੀਆਂ ਦੇ ਤੂਫਾਨ ਤੋਂ ਬਾਅਦ ਦੋ ਹਜ਼ਾਰ ਉੱਨੀ ਵਿੱਚ ਬਹਾਲ ਕੀਤਾ ਗਿਆ ਸੀ। ਇਹ ਜੋ ਤੁਸੀਂ ਉੱਪਰ ਦੇਖ ਰਹੇ ਹੋ, ਇਹ ਵਾਈਟ ਰੌਕ ਪੀਅਰ ਦੇ ਸ਼ੁਰੂ ਵਿੱਚ ਸਥਿਤ ਡਾਲਫਿਨ ਰੈਸਟੋਰੈਂਟ ਹੈ, ਜੋ ਸੱਠ ਦੇ ਦਹਾਕੇ 'ਚ ਬੀਚ 'ਤੇ ਸੀਵਰੇਜ ਲੀਕ ਹੋਣ ਕਾਰਨ ਬੰਦ ਹੋ ਗਿਆ ਸੀ ਅਤੇ ਉਸ ਸਮੇਂ ਦਾ ਵਿਭਾਗ ਇਸ ਨੂੰ ਪਹਾੜੀ ਤੋਂ ਸ਼ਹਿਰ ਦੇ ਸਿਸਟਮ ਤੱਕ ਪੰਪ ਕਰਨ ਲਈ ਇੱਕ ਨਵਾਂ ਸਿਸਟਮ ਅਫੋਰਡ ਨਹੀਂ ਕਰ ਸਕੇ।
ਜੋ
ਬੰਦ ਹੋਣ ਤੋਂ ਇੱਕ ਸਾਲ ਬਾਅਦ ਇਹ ਅੱਗ ਨਾਲ ਤਬਾਹ ਹੋ ਗਿਆ। ਜਦੋਂ ਗ੍ਰੇਟ ਨਾਰਥਰਨ ਰੇਲਵੇ ਨੇ ਇਸ ਖੇਤਰ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤਾਂ ਇਹ ਜਹਾਜ਼ਾਂ ਲਈ ਇੱਕ ਡੌਕ ਵਜੋਂ ਕੰਮ ਕਰਦਾ ਸੀ, ਜਿਸ ਨਾਲ ਵਾਈਟ ਰੌਕ ਨੂੰ ਪ੍ਰਵੇਸ਼ ਬੰਦਰਗਾਹ ਵਜੋਂ ਨਾਮਜ਼ਦ ਕੀਤਾ ਗਿਆ ਸੀ। ਇੱਕ ਮੂਲ ਰੂਪ ਵਿੱਚ ਫੈਡਰਲ ਸਰਕਾਰ ਦੁਆਰਾ ਫੰਡ ਦਿੱਤਾ ਜਾਂਦਾ ਸੀ। ਸਿਟੀ ਆਫ ਵਾਈਟ ਰੌਕ ਨੇ ਅੰਤ ਵਿੱਚ ਉੱਨੀ ਸੌ ਛਿਹੱਤਰ ਵਿੱਚ ਇਸ ਪੀਅਰ ਦੀ ਮਾਲਕੀ ਸੰਭਾਲ ਲਈ ਤੇ ਦੇਖਭਾਲ ਲਈ ਜ਼ਿੰਮੇਵਾਰੀ ਚੱਕ ਲਈ। ਇਸ ਪੀਅਰ ਦਾ ਇੱਕ ਪੁਰਾਣਾ ਤੇ ਛੋਟਾ ਸੰਸਕਰਨ ਉੱਨੀ ਸੌ ਬਾਰਾਂ ਵਿੱਚ ਬਣਾਇਆ ਗਿਆ ਸੀ। ਇੱਕ ਸਾਲ ਬਾਅਦ ਸਰਦੀਆਂ ਦੇ ਤੂਫਾਨ ਇਸ ਨੂੰ ਤਬਾਹ ਕਰ ਦੇਣਗੇ, ਜਿਸ ਨਾਲ ਪੀਅਰ ਨੂੰ ਦੁਬਾਰਾ ਬਣਾਇਆ ਜਾਵੇਗਾ ਤੇ ਮਜ਼ਬੂਤ ਕੀਤਾ ਜਾਵੇਗਾ। ਇਤਿਹਾਸ ਸੌ ਸਾਲਾਂ ਬਾਅਦ ਆਪਣੇ ਆਪ ਨੂੰ ਦੁਹਰਾਏਗਾ। ਉੱਨੀ ਸੌ ਬਾਰਾਂ ਵਿੱਚ ਬਣਿਆ ਤੇ ਦੋ ਹਜ਼ਾਰ ਅਠਾਰਾਂ ਵਿੱਚ ਤੂਫਾਨਾਂ ਨਾਲ ਨੁਕਸਾਨਿਆ ਗਿਆ ਤੇ ਫਿਰ ਦੋ ਹਜ਼ਾਰ ਉੱਨੀ 'ਚ ਬਹਾਲ ਕੀਤਾ ਗਿਆ ਵਾਈਟ ਰੌਕ ਪੀਅਰ, ਜਿਸ ਰੂਪ ਵਿੱਚ ਅਸੀਂ ਅੱਜ ਦੇਖ ਰਹੇ ਹਾਂ। ਬੀ ਸੀ ਦੇ ਵਾਈਟ ਰੌਕ ਸ਼ਹਿਰ ਦੇ ਪਿਆਰੇ ਬੰਦਰਗਾਹ ਨੂੰ ਵੀਰਵਾਰ ਦੇ ਹਨੇਰੀ ਤੂਫਾਨ ਵਿੱਚ ਭਾਰੀ ਨੁਕਸਾਨ ਹੋਇਆ ਅਤੇ ਸ਼ਹਿਰ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੀ ਮੁਰੰਮਤ ਕਰਨ ਲਈ ਕਈ ਮਹੀਨੇ ਲੱਗਣਗੇ।
ਦੇ ਹਨੇਰੀ।
ਤੇਜ਼ ਹਵਾਵਾਂ ਕਾਰਨ ਤਿੰਨ ਕਿਸ਼ਤੀਆਂ ਆਪਣੀ ਬੰਦਰਗਾਹ ਤੋਂ ਵੱਖ ਹੋ ਗਈਆਂ ਅਤੇ ਵਾਈਟ ਰੌਕ ਬੰਦਰਗਾਹ ਦੇ ਇੱਕ ਹਿੱਸੇ ਵਿੱਚ ਟਕਰਾ ਗਈਆਂ, ਜਿਸ ਕਾਰਨ ਇੱਕ ਬਿਆਲੀ ਸਾਲਾ ਵਿਅਕਤੀ ਇੱਕ ਘੰਟੇ ਤੋਂ ਵੱਧ ਸਮੇਂ ਲਈ ਬੰਦਰਗਾਹ 'ਤੇ ਫਸਿਆ ਰਿਹਾ। ਇੱਕ ਕੋਰਮੋਰੈਂਟ ਹੈਲੀਕਾਪਟਰ ਵਾਈਟ ਰੌਕ ਵਿੱਚ ਇਤਿਹਾਸਕ ਖੰਭੇ ਦੇ ਸਿਰੇ ਤੋਂ ਇੱਕ ਆਦਮੀ ਨੂੰ ਚੁੱਕਦਾ ਹੈ। ਉਸ ਦਿਨ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਉੱਪਰ ਦੀਆਂ ਤੇਜ਼ ਹਵਾਵਾਂ ਨੇ ਹੋਰ ਵੀ ਤੇਜ਼ ਲਹਿਰਾਂ ਪੈਦਾ ਕੀਤੀਆਂ, ਨੇੜਲੀਆਂ ਕਿਸ਼ਤੀਆਂ ਨੂੰ ਪੀਅਰ 'ਚ ਧੱਕ ਦਿੱਤਾ। ਪੀਅਰ ਅੰਤ ਵਿੱਚ ਅੱਧ ਵਿੱਚ ਵੰਡਿਆ ਗਿਆ ਤੇ ਵਿਅਕਤੀ ਦੂਜੇ ਸਿਰੇ 'ਤੇ ਫਸ ਗਏ, ਜਿਸ ਕਾਰਨ ਉਹ ਉਦੋਂ ਤੱਕ ਫਸੇ ਰਹੇ ਜਦੋਂ ਤੱਕ ਹੈਲੀਕਾਪਟਰ ਉਹਨਾਂ ਨੂੰ ਬਚਾਉਣ ਲਈ ਉੱਡਣ ਦੇ ਯੋਗ ਨਹੀਂ ਹੋਇਆ। ਵਾਈਟ ਰੌਕ ਪੀਅਰ ਸਿਰਫ ਵਾਈਟ ਰੌਕ ਵਿੱਚ ਇੱਕ ਪੀਅਰ ਨਹੀਂ ਹੈ, ਇਹ ਉਹਨਾਂ ਪਹਿਲੀਆਂ ਥਾਵਾਂ ਵਿੱਚੋਂ ਇੱਕ ਹੈ ਜੋ ਲੋਕਾਂ ਦੇ ਮਨ ਵਿੱਚ ਉਦੋਂ ਆਉਂਦੀਆਂ ਹਨ ਜਦੋਂ ਉਹ ਵਾਈਟ ਰੌਕ ਬਾਰੇ ਸੋਚਦੇ ਹਨ, ਜਿਵੇਂ ਕਿ ਸਕੋਮਿਸ਼ ਲਈ ਸੀ ਟੂ ਸਕਾਈ ਗੋਂਡੋਲਾ।
ਸੋ ਜੋ ਤੁਸੀਂ ਨਜ਼ਾਰਾ ਇਹ ਫੋਨ ਦੇ ਵਿੱਚ ਵੇਖ ਰਹੇ ਹੋ ਨਾ, ਉਹ ਨਜ਼ਾਰਾ ਹਾਲੇ ਤੁਸੀਂ ਪੂਰਾ ਨਹੀਂ ਵੇਖ ਰਹੇ, ਕਿਉਂਕਿ ਜੋ ਕੁਦਰਤ ਦੀ ਤੁਸੀਂ ਅੱਖ ਨਾਲ ਨਜ਼ਾਰਾ ਵੇਖ ਰਹੇ ਹੋ, ਹਾਲੇ ਵੀ ਫੋਨ ਬਿਆਨ ਨਹੀਂ ਕਰ ਪਾ ਰਿਹਾ। ਜਦੋਂ ਵੀ ਤੁਹਾਡਾ ਟਾਈਮ ਲੱਗੇ, ਜਿਹੜੇ ਵੀ ਮੌਸਮ ਦੇ ਵਿੱਚ ਕਿਤੇ ਵੀ ਵੱਧ ਤੋਂ ਵੱਧ ਟਰੈਵਲ ਕਰੋ, ਵੱਧ ਤੋਂ ਵੱਧ ਤੁਸੀਂ ਜਿੱਥੇ ਵੀ ਹੋ, ਤੁਸੀਂ ਚਾਹੇ ਬਾਹਰਲੀ ਕੰਟਰੀਆਂ 'ਚੋਂ ਵੱਧ ਤੋਂ ਵੱਧ ਘੁੰਮੋ ਫਿਰੋ, ਕੁਦਰਤ ਦਾ ਜਿਹੜਾ ਆਨੰਦ ਹੈ ਨਾ, ਉਹ ਵੱਧ ਤੋਂ ਵੱਧ ਤੁਸੀਂ ਲੈ ਸਕਦੇ ਹੋ। ਫੋਨ ਜਾਂ Vlog ਵੇਖ ਕੇ ਤੁਸੀਂ ਸਿਰਫ ਇੰਨੀ ਕੁ ਸੇਧ ਲੈ ਸਕਦੇ ਹੋ ਵੀ ਅਸੀਂ ਇੱਥੇ ਜਾਈਏ, ਪਰ ਜਿਹੜਾ ਅਸਲ ਨਜ਼ਾਰਾ ਹੈ ਉਹ ਤੁਸੀਂ ਇੱਥੇ ਆ ਕੇ ਹੀ ਲੈਣਾ।
ਲੱਕੜ ਦੀ ਮੁਰੰਮਤ ਦੀ ਕੁੱਲ ਲਾਗਤ ਦਾ ਅੰਦਾਜ਼ਾ ਸੋਲਾਂ ਮਿਲੀਅਨ ਤੋਂ ਵੱਧ ਸੀ। ਬੀਮੇ ਵਿੱਚ ਸੱਤ ਮਿਲੀਅਨ ਸ਼ਾਮਲ ਸਨ, ਜਦੋਂ ਕਿ ਬੀ ਸੀ ਸਰਕਾਰ ਨੇ ਇੱਕ ਮਿਲੀਅਨ ਡਾਲਰ ਦੀ ਫੰਡਿੰਗ ਪ੍ਰਦਾਨ ਕੀਤੀ ਤੇ ਫਰੈਂਡਜ਼ ਆਫ the peer ਨੇ ਦੋ ਮਿਲੀਅਨ ਡਾਲਰ ਦਾਨ ਇਕੱਠੇ ਕੀਤੇ ਇਸ ਨੂੰ ਬਣਾਉਣ ਲਈ, ਤੇ ਜਿਹੜਾ ਹਿੱਸਾ ਟੁੱਟਿਆ ਸੀ ਉਹਨੂੰ ਦੁਬਾਰਾ ਬਣਾ ਕੇ ਤੇ ਸਾਰੇ ਨੂੰ ਮਜ਼ਬੂਤ ਕੀਤਾ ਗਿਆ। ਦੁਬਾਰਾ ਬਣਾਏ ਹੋਏ ਹਿੱਸੇ ਤੇ ਤੁਸੀਂ ਹਰ ਫੱਟੇ ਤੇ ਦਾਨੀ ਸੱਜਣਾ ਦੇ ਨਾਮ ਖੁਣੇ ਹੋਏ ਪਲੇਟਾਂ ਤੇ ਤੁਸੀਂ ਦੇਖ ਸਕਦੇ ਹੋ ਜਦੋਂ ਸਿਰੇ ਵੱਲ ਨੂੰ ਜਾਵੋਗੇ। ਤੁਸੀਂ ਵੀਡੀਓ ਦੇਖੀ ਜਾਓ, ਅਖੀਰ ਤੱਕ ਜੁੜੇ ਰਹੋ Jodh gill vlogs ਨਾਲ। ਚੈਨਲ ਨੂੰ subscribe ਕਰਨਾ ਨਾ ਭੁੱਲਣਾ।
Say hi to your father. They're doing a video for him.
ਐਧਰ ਨੀਚੇ ਚੋਬਰ ਮੱਛੀਆਂ ਫੜੀ ਜਾਂਦਾ, ਉਹ ਪਰਾਵਾ ਕਿਤੇ ਮੱਛ ਨਾ ਫੜ ਲਈ। ਉਹ ਬੱਲੇ ਫੜ ਹੀ ਲਈ ਫਿਰ ਹੈ। Good job. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਖੀਰ ਤੱਕ ਵੀਡੀਓ ਦੇਖਣ ਤੇ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ subscribe ਜਰੂਰ ਕਰਿਓ ਜੀ। ਧੰਨਵਾਦ।